ਜੋ ਭਈ ਸ਼ਹਿਰ ਦੌਲਤਾਬਾਦ ਬਸਤ ਜਹਾ ਵਿਕਟ ਸਿੰਘ ਇੱਕ ਭੂ ਭੂ ਤੋ ਤਹਾ ਭਾਨ ਮੰਜਰੀ ਤਾ ਕੀ ਧਾਰਾ ਜੇ ਸਮ ਕਰੀ ਨਾ ਪੁਨ ਕਰਤਾਰਾ ਭੀਮ ਸੈਨ ਇੱਕ ਤਾਹਾ ਥੋ ਸਾਹਾ ਪ੍ਰਗਟ ਭਇਓ ਜਨ ਦੂ ਸ਼ਰਮਾਹਾ ਸ੍ਰੀ ਅਪਤਾਬ ਦੇ ਤਿਹ ਨਾਰੀ ਕਨਕੇ ਅਵਟ ਸਾਚੇ ਜਨ ਢਾਰੀ ਤਿਨ ਮਨ ਮੈਂ ਇਹ ਬਾਤ ਬਖਾਨੀ ਕੇ ਵਿਦ ਕਹਿ ਹੂ ਜੀਐ ਭਵਾਨੀ ਸੋਏ ਰਹੀ ਸਭ ਜਗਹ ਦਿਖਾਏ ਚਮਕ ਉਠੀ ਸੁਪਨੇ ਕਹਾ ਪਾਏ ਕਹਾ ਦਰਸੁ ਮੋਇ ਦੀ ਆਪਵਾਨੀ ਸਭਿਨ ਸੋ ਭਾਖੀ ਇਮ ਬਾਨੀ ਦੇਹ ਬਰਦਾਨ ਦਿਓ ਤਿਹ ਹੋਈ ਜਾ ਮੈਂ ਪਰੈ ਫੇਰ ਨਹ ਕੋਈ ਲੋਗ ਬਚਨ ਸੁਨ ਕਰ ਪਗ ਲਾਗੇ ਬਾਰ ਮੰਗਨ ਤਾਤੇ ਅਨੁਰਾਗੇ ਖਵੈ ਬੈਠੀ ਸਭਿਨ ਕੀ ਮਾਈ ਯਾ ਸੁਨ ਖਬਰ ਨਰਾਧਿ ਪਾਈ ਏਕ ਨਾਰ ਇਹ ਨਗਰ ਪਨੇਜੈ ਨਾਮ ਹਿੰਗੁਲਾ ਦੇ ਕਹੀਜੈ जगद माथ को आप कहावे ऊज नीज कह पाए लगावे काजी और मुराने जे तेन जोगी मुंडिया अर धज केते सब की काट पूजा होवे गई पर चादक तमन की पई सब पेखी जाते रिस परे बो तन चढ़त निरखते जरे गह ले गए ताहे निरपपासा कहत भय एहि बेद उपहास ਕਰਾਮਾਤ ਕਛ ਮੈ ਦਿਖਾਏ ਕੈ ਨਾ ਭਵਾਨੀ ਨਾਮ ਕਹਾਏ ਤਬ ਅਵਲਾ ਅਸ ਮੰਤਰ ਵਿਚਾਰਾ ਸੁਨ ਰਾਜਾ ਕਹਿੋ ਬਚਨ ਹਮਾਰਾ ਡਿਲ ਮੁਸਲਮਾਨ ਵਸਦਾ ਹੈ ਅੱਲਾ ਹੈ ਕਰ ਭਾਖੀ ਬਿਪਰ ਲੋਕ ਪਾਹਨ ਕੋ ਹਾਰ ਕਰ ਰਾਖੇ ਕਰਾਮਾਤ ਜੋ ਤੋਹੇ ਇਹ ਪ੍ਰਥਮ ਬਤਾਏ ਹੈ ਹੋਤੇ ਪਾਛੇ ਕਛ ਹਉ ਇਨਾ ਦਿਖਾਏ ਹੈ ਜੋ ਵੀ ਵਚਨ ਸੁਣਤ ਰਾਜਾ ਮੁਸਕਾਏ ਦਿਜ ਪਰ ਮੁੱਲਾ ਪਕਰ ਮੰਗਾਏ ਮੁੰਡਿਆ ਔਰ ਸਰੀਆ ਸੀ ਗਨੇ ਜੋਗੀ ਜੰਗਮ ਜਾਤ ਨਾ ਗਨੇ ਅੜਿਲ ਭੂਪ ਵਚਨ ਮੁਖਤੇ ਇਹ ਭਾ ਤੇ ਉਚਾਰਿਓ ਸਭਾ ਬਿਖੈ ਸਭ ਹਿੰਨ ਤੈਨ ਸੁਣਤ ਵਿਚਾਰਿਓ ਕਰਾ ਮਾਤ ਆਪ ਆਪਣੀ ਹਮੈ ਦਿਖਾਈਐ ਹੋ ਨਾ ਕਰਿਆ ਵੀ ਧਾਮ ਮ੍ਰਿਤਕੇ ਜਾਈਐ ਸੁਣ ਰਾਜਾ ਕੇ ਵਚਨ ਸਭਾ ਬਿਆਕੁਲ ਪਏ ਸੋਖ ਸਮੁੰਦਗੇ ਬੀਚ ਗੂੜ ਸਭ ਹੀ ਗਏ ਨਿਰਖਰ ਰਵਤ ਕੀ ਹੋ ਰਹੇ ਸਿਰ ਨਿਆਇ ਕਾ ਹੋ ਕਰਾਮਾਤ ਕੋਈ ਸਕੈ ਨਾ ਤਾਹੇ ਦਿਖਾਇ ਕੈ ਕਰਾਮਾਤ ਨ ਲਖੀ ਕ੍ਰੋਧ ਰਾਜਾ ਭਰਿਓ ਸਾਥ-ਸਾਥ ਸੈ ਚਾਬੁਕ ਤਿਨਕੇ ਤਨ ਝਰਿਓ ਕਰਾਮਾਤ ਆਪ ਆਪਣੀ ਕਛੁ ਦਿਖਾਈਐ ਹੋ ਨਾ ਤਰ ਤ੍ਰੀਏ ਕੇ ਪਾਇਨ ਸੀਸ ਝੁਕਾਈਐ ਗ੍ਰਹਿ ਖੁਦਾਇ ਕੈ ਤੀ ਕਛ ਹਮੈ ਦਿਖਾਈਐ ਨਾ ਕਰ ਇਨ ਸੇਖਨ ਕੋ ਮੂੜ-ਮੁਡਾਈਐ ਕਰਾਮਾਤ ਬਿਨ ਲਖੇ ਨਾ ਮਿਸਰਣ ਛੋਰ ਹੂੰ ਨਾ ਤਰ ਤੁਮਰੇ ਠਾਕੁਰ ਨਾ ਦੀ ਮਹਿਬੂਰ ਹੂੰ ਕਰਾਮਾਤ ਕਛ ਹਮੈ ਸੰਿਆਸੀ ਦਿੱਤੀਐ ਨਾ ਤਰ ਆਪਣੀ ਦੂਰ ਜਟਨ ਕੋ ਕੀਜੀਐ ਚਮਤਕਾਰ ਮੁੰਡਿਓ ਅਬ ਹਮੈ ਦਿਖਾਈਐ ਹੋ ਨਾ ਤਰ ਆਪਣੀ ਕੰਠੀ ਨਦੀ ਬਹਾਈਐ ਦੋਹਰਾ ਰੋदन ਵੈ ਕਰਤੇ ਪਹਿ ਕਿਸੂ ਨਾ ਆਈ ਬਾਤ ਤਮ ਰਾਜੈ ਤੇ ਨਾਰ ਕੋ ਬਚਨ ਕਹਾ ਮੁਸਕਾਤ ਚਉਪਈ ਕਰਾਮਾਤ ਇਨ ਕਛ ਨ ਦਿਖਾਈ ਅਬ ਚਾਹਤ ਹੈ ਤੁਮ ਤੇ ਪਾਈ ਬਚਨ ਹਿੰਗੁਲਾ ਦੇ ਉਚਾਰੇ ਸੁਨੂ ਨਰਾਧ ਪੈਰ ਹਮਾਰੇ ਅੜਿਲ ਕਰਾਮਾਤ ਇਕ ਆਸਮੋ ਪ੍ਰਥਮ ਪਛਾਨੀਐ ਜਾ ਕੋ ਤੇਜ ਵਰ ਤਰਾਸ ਜਗਤ ਮੋ ਮਾਨੀਐ ਜੀਤ ਹਾਰ ਅਰ ਮ੍ਰਿਤ ਧਾਰ ਜਾ ਕੀ ਬਸਤ ਹੋ ਮੇਰੇ ਮਨ ਪਰਮੇਸ਼ਰ ਤਾਹੀ ਕਉ ਕਹਾਤ ਦਤਿਆ ਕਾਲ ਮੋਕਰਾ ਮਾਦ ਪਹਿਚਾਨੀਅਤ ਜਿਨਹੋ 14 ਲੋਗ ਚੱਕਰ ਕਰਵਾਨੀਅਤ ਕਾਲ ਪਾਇ ਜਗ ਹੋਤ ਕਾਲ ਮਿਟ ਜਾ ਆਵੀ ਹੋ ਜਾਂ ਤੇ ਮੂਰਮਨ ਤਾਏ ਗੁਰੂ ਠਹਰਾਵੀ ਕਰਾਮਾਦ ਰਾਜਾ ਰਸਨਾਗ੍ਰਜ ਜਾਣੀਅਤ ਭਲੋ ਬਰੋ ਜਾ ਤੇ ਜਗ ਹੋਤ ਪਛਾਨੀਅਤ ਕਰਾਮਾਦ ਚੌਥੀ ਧਨ ਭੀਤਰ ਜਾਣੀਐ ਉਹ ਭੂਤ ਰੰਕ ਤੇ ਰਾਵ ਧਰੋਂ ਤੇ ਮਾਨੀਐ ਚੌਪੇ ਕਰਾ ਬਾਤ ਇਨ ਮਹਿ ਨ ਜਾਣੋ ਏ ਸਭ ਧਨ ਉਪਾਏ ਪਹਿਚਾਨੋ ਚਮਤਕਾਰ ਇਨ ਮਹਿ ਜੋ ਹੋਈ ਦਰ ਦਰ ਭੀਖ ਨਾ ਮੰਗੇ ਕੋਈ ਜੋ ਇਨ ਸਭੂ ਪ੍ਰਥਮ ਸੰਘਾਰੋ ਤੇ ਪਾਛੇ ਕਛ ਮੋਹੇ ਉਚਾਰੋ ਸੱਤ ਬਾਤ ਹਮ ਤਮੈ ਸੁਨਾਈ ਅਬ ਸੋ ਕਰੋ ਜੋ ਤਮੈ ਸੁਵਾਈ ਬਚਨ ਸੁਣਤ ਰਾਜ ਆਹਰ ਖਾਨਾ ਅਧਕ ਦਿਓ ਤੇ ਤਰੀਕੋ ਦਾਨਾ ਜਗਤ ਮਾਤਾ ਤਿਨ ਤ੍ਰੀ ਜੋ ਘਾਇਓ ਤੇਹ ਪ੍ਰਸਾਦ ਨਿਜ ਪ੍ਰਾਨ ਬਚਾਇਓ ਇਕ ਸ੍ਰੀ ਚਿਤ੍ਰਵਿਖਿਆਨੇ ਤ੍ਰਿਆ ਚਿਤਰੇ ਭੂਪ ਮੰਤਰੀ ਸੰਬਾਦੇ 373 ਚਿਤਤਰ ਸਵਾਪਤ ਮਸਤ ਸੁਭਮਸਤੇ ਆਪ ਜੀਉ